ਹਣ ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ। ਉਹ ਜਿਹੜਾ ਜਵਾਨ ਆ ਸਾਡਾ ਸਖਮੀ ਆ ਉਹਨੂੰ ਹੁਣ ਅੰਮ੍ਰਿਤਸਰ ਫਿਰ ਕਰ ਰਹੇ। ਸਰ ਕਿਹੜੀ ਜਗ੍ਹਾ ਤੇ ਰਿਕਵਰੀ ਲਈ ਲੈ ਕੇ ਜਾਂਦਾ ਸੀ ਕਹਿੰਦੇ ਕਿਹੜੀ ਲੋਕੇਸ਼ਨ ਲਈ ਲੈ ਕੇ? ਇਹ ਸ਼ੇਰੋਬਾਗ ਦਾ ਜਿਹੜਾ ਪਿੰਡ ਆ ਉੱਥੇ ਰਿਕਵਰੀ ਲਈ ਲੈ ਕੇ। ਕਿੰਨੇ ਜਿਹੜੀ ਹੈਗੀ ਆ ਜਿਹੜੀ ਫਾਇਰਿੰਗ ਹੋਈ ਜਦੋਂ ਰਿਕਵਰੀ ਦੇ ਦੌਰਾਨ ਕਿੰਨੀ ਗੋਲੀਆਂ ਜਿਹੜੀ ਹੈਗਾ ਉਹ ਚਲਾਈ? ਸਾਡੇ ਸਾਹਮਣੇ ਮਿਸਲ ਕੁਝ ਅੱਜ ਪੌਣੇ ਘੰਟੇ ਪਹਿਲਾਂ ਦੀ ਗੱਲ ਹੈ ਜੀ ਹੁਣ ਸਾਰਾ ਅਸੀਂ ਉਹ ਦੇਖ ਰਹੇ ਹਾਂ ਉਹਦਾ ਕਿੰਨੀਆਂ ਗੋਲੀਆਂ ਜੀ ਥੋੜੀਆਂ ਥੋੜੀਆਂ ਗੋਲੀਆਂ ਜੀ ਜਿੰਨੀਆਂ ਇੰਨੇ ਵੀ ਮਤਲਬ 4-5 ਕਿੰਨੀਆਂ ਚਲਾਈਆਂ ਹੋਣੀਆਂ ਬਟ ਉਹਨਾਂ ਐਗਜ਼ੈਕਟ ਅਸੀਂ ਕੀ ਸਾਰਾ ਕੁਝ ਹੋਇਆ ਉਹ ਸਾਰਾ ਹੁਣ ਅਸੀਂ ਜੀ ਪਛਾਣ ਕਿਦਾਂ ਪੂਰਾ ਨਾਂ ਨੂੰ ਇਹਦਾ ਸੰਨੋਪ ਵਗੈਰਾ ਪੂਰਾ ਉਹਦਾ ਨਾਂ ਸੰਬ੍ਰਮ ਸੰਬਰਜੀਤ ਹੈ ਜੀ ਜੀ ਸਨ ਆਫ ਵਿਕਰਮਜੀਤ ਆ ਔਰ ਜਿਹੜਾ ਦੂਸਰਾ ਕਿਊਜ਼ ਆ 16 ਨੂੰ ਜਿਹੜਾ ਇਹਦੇ ਨਾਲ ਅਰੈਸਟ ਕੀਤਾ ਸੀ ਉਹਦਾ ਨਾਂ ਸ਼ਰਨਜੀਤ ਸਿੰਘ ਸਨ ਆਫ ਫਰਜੀਤ ਸਿੰਘ ਵਰਨਜੀਤ ਪੰਭੋਈ ਪਿੰਡ ਦਾ ਹੈ ਪੀਐਸ ਬਿੱਦਰ ਨੰਗਲ ਔਰ ਬਿਸ਼ੰਬਰਜੀਤ ਦਾ ਵੀ ਸਨ ਬਿਕਰਮਜੀਤ ਇਹਦਾ ਪਿੰਡ ਵੈਰੋ ਨੰਗਲ ਆ ਇਹ ਵੀ ਪੀਐਸ ਰੰਗੜ ਨੰਗਲ ਦਾ ਸਰ ਇਹਦਾ ਦੂਸਰਾ ਕੇਸ ਦੇ ਵਿੱਚ ਜਿਹਨ ਉਹ ਐਸਟੇਪੋਲਿਸ ਕਸਟਡੀ ਤੇ ਹਾਂਜੀ ਤੇ ਇਸ ਕਸਟਡੀ ਤੇ ਜਿਹਨ ਇਹਦਾ ਪੁੱਸਤ ਮੈਂ ਕੱਪਟਨ ਜਿਹੜੀ ਅਰੈਸਟ ਪਈ ਹੋਈ ਸੀ ਪੀਐਸ ਕਸਟਡੀ ਚ ਠੀਕ ਹੈ ਤੇ ਇਹਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਹੈਗਾ ਉਹਨਾਂ ਦੇ ਕਿੰਨੇ ਜਿਹੜੀ ਹੈਗੀ ਆ ਗੋਲੀ ਲੱਗੀ ਉਹਦਾ ਉਹਦਾ ਇੱਕ ਬੁਲੇਟ ਲੱਗੀ ਆ ਪਰ ਉਹਦਾ ਹੁਣ ਬਚਾ ਆ ਤੇ ਉਹਨੂੰ ਪਰ ਫੇਰ ਵੀ ਅਸੀ ਰੈਫਰ ਕਰਾਂਗੇ ਇਹ ਹੁਣ ਸਾਰੀ ਤਫतीश ਚ ਅਸੀਂ ਕਿਉਂਕਿ ਕੱਲ ਰਾਤ ਹੀ ਅਸੀਂ ਰੈਸਟ ਕਰਕੇ ਲਿਆਇਆ ਤੇ ਪਹਿਲਾਂ ਇਹ ਸਵੈਕੀ ਵੈਪਨ ਵਗੈਰਾ ਸੀ ਉਹਨਾਂ ਦੇ ਦੇਖਿਆ ਹੁਮੇ ਸਿਪਕ ਵੈਪਨ ਕਿਹੜਾ ਜਿਹੜਾ ਰਿਕਵਰ ਕੀਤਾ ਹੈ ਨਹੀਂ ਨਹੀਂ ਮੈਮ ਦਾ ਬਲੌਕ ਸਿਸਟਮ ਹੈ ਠੀਕ ਹੈ ਇਹ ਕਿਉਂ ਗੱਲੀ ਤੋਂ ਵਾਰਦਾਤ ਤੋਂ ਇਲਾਵਾ ਹੋਰ ਵੀ ਕੋਈ ਵਾਰਦਾਤ ਵੀ ਫਿਰ ਹੈ ਨਹੀਂ ਦੱਸਿਆ ਜੀ ਇਹਨਾਂ ਨੇ ਜਨਵਰੀ ਮਹੀਨੇ ਵਿੱਚ ਟਿਮੋ ਵਾਲ ਚ ਸੁਖਦੇਵ ਸਿੰਘ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ ਉਹਦੇ ਵੀ ਦੋ ਤਿੰਨ ਗੋਲੀਆਂ ਲੱਗੀਆਂ ਸੀਗੀਆਂ ਪਰ ਉਹਦਾ ਬਚਾਅ ਹੋ ਗਿਆ ਸੀ